ਦੇਖ ਸਕਦੇ ਹੋ ਜੀ ਅਮਨਦੀਪ ਸਿੰਘ ਨਾਂਗਲੇ ਤੋਂ। ਯਾਨੀ ਕਿ ਖੋਲਤਾ ਗੇਟ ਆਪਦਾ ਯਾਨੀ ਕਿ ਕਹਿੰਦਾ ਵੀ ਮੇਰਾ ਹੱਕ ਇੱਥੇ ਰੱਖ। ਉਹ ਕਹਿੰਦੇ ਹੁੰਦੇ ਨੇ ਮੇਰਾ ਹੱਕ
ਹਾਂ ਇੱਥੇ ਰੱਖ
ਇੱਥੇ ਯਾਨੀ ਕਿ ਵੀ ਕੰਮ ਹੋ ਗਿਆ ਜੇ ਨਾਂਗਲੇ ਪਿੰਡ 'ਚ ਹੋ ਗਿਆ। ਅਮਨਦੀਪ ਸਿੰਘ ਜੋ ਬਹੁਤ ਚਿਰ ਚਮਦਾ ਦੱਬਿਆ ਕੁਚਲਿਆ ਪਿਆ ਸੀ ਵਿਚਾਰਾ। 20 ਕਿੱਲੇ ਦਾ ਮਾਲਕ ਐ ਲਾ ਲਓ ਵੀ 20 ਰੁਪਏ ਨਹੀਂ ਮਿਲਦੇ ਤੇ 20 ਕਿੱਲਿਆਂ ਦੇ ਮਾਲਕ ਨੂੰ ਅੱਜ ਉਹਨੇ ਗੇਟ ਭੰਨਤਾ। ਦੇਖ ਸਕਦੇ ਹੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਦੇਖ ਸਕਦੇ ਹੋ।
ਸਿੰਘਾਂ ਦੀ ਜਿੱਤ ਹੈ ਜੀ ਅੱਜ।
ਹੈ?
ਹਾਂ ਇਹਨੂੰ ਹੱਕ ਦਵਾਇਆ ਨੇ ਸਿੰਘਾਂ ਦੀ ਜਿੱਤ ਹੈ।
ਨਿਹੰਗ ਸਿੰਘਾਂ ਨੇ ਦਬਾਇਆ? ਨਿਹੰਗ ਸਿੰਘ ਫੌਜਾਂ ਮਾਤਾ ਜੀ ਆ ਮਾਤਾ ਜੀ ਕਿਵੇਂ ਦੇਖਦੇ ਹੋ?
ਖੁਸ਼ੀ ਹੈ ਜੀ ਸਾਰੇ ਖੁਸ਼ ਆ ਪਿੰਡ ਵਾਲੇ ਖੁਸ਼ ਐ ਅਸੀਂ ਵੀ ਖੁਸ਼ ਆ। ਹੱਕ ਦਵਾਇਆ ਉਹਨੂੰ ਆਪਣੇ ਉਹਦਾ ਹੱਕ ਦਿੱਤਾ ਉਹਦਾ ਜਿਹੜਾ ਆਪਦਾ ਹੱਕ
ਨਾ ਜਿਹੜੀ ਇਹਨੇ ਇਹਦੇ ਜਿਹੜੀ ਇਹਦੇ ਘਰ ਦੀ ਤੀਗੀ ਉਹ ਵੀ ਤੰਗ ਤੀ।
ਉਹ ਵੀ ਤੰਗ ਪਰੇਸ਼ਾਨੀ ਸਾਰੇ ਦੱਸਦੇ ਪਏ ਹੁਣ ਤੁਸੀਂ ਆਪ ਜੀ ਦੇਖੇ ਹੀ ਆ ਸਾਰੇ ਕੈਮਰੇ ਲੱਗੇ ਆ, ਭੁੱਖੀ ਮਰਦੀ ਸੀ ਉੱਥੇ ਰਹਿ ਰਹੀ ਸੀ।
ਕਹਿੰਦੇ ਭੁੱਖੀ ਮਰਦੀ ਤੀ। ਰੂੜੀਆਂ ਚ ਰਹਿ ਰਹੀ ਤੀ।
ਹੋਰ ਕਿਆ ਹੁਣ ਚੜ੍ਹਦੀ ਕਲਾ ਆਪਣੇ ਘਰ ਬੈਠੇ ਆ ਹੁਣ ਇੱਥੇ ਗੁਡਾਨੀ ਆਪਣੇ ਘਰ ਬਹਿਣਗੇ। ਘਰ ਦੇ ਵਿੱਚੋਂ ਕੱਢਿਆ ਗਿਆ ਹਿੱਸਾ ਤੇ ਇਹਦਾ ਇਹਦਾ ਹਿੱਸਾ ਬਣਦਾ ਇਹਨੂੰ ਦਿੱਤਾ ਗਿਆ।
ਘਰ ਹਮ, 20 ਕਿੱਲੇ ਦਾ ਮਾਲਕ ਹੈ ਕਹਿੰਦੇ ਇਕੱਲੇ ਹੀ।
20 ਕਿੱਲੇ ਦਾ ਮਾਲਕ ਆ ਕੱਲਾ ਕੱਲਾ ਮੁੰਡਾ ਰਹਿੰਦੀ ਰੋੜੀਆਂ ਦੇ ਛੱਪੜ ਦੇ ਉੱਤੇ।
ਪਰ ਰਹਿੰਦੀ ਘਰ ਵਾਲੀ ਰੂੜੀਆਂ 'ਚ। ਇਹ ਕੀ ਘਟਨਾ ਹੈ? ਕੀ ਫਿਰ ਲੋਕਾਂ ਨੂੰ ਕੀ ਸੰਦੇਸ਼ ਹੈ ਇਹ?
ਲੋਕਾਂ ਨੂੰ ਇਹੋ ਵੀ ਕਾਹਨੂੰ ਆਪਾਂ ਇੱਕੋ ਇੱਕ ਇੱਕ ਦੇ ਆਪਾਂ ਅਰਦਾਸਾਂ ਕਰਕੇ ਆਪਾਂ ਬੱਚਾ ਲੈਂਦੇ ਆ। ਦੂਜਾ ਆਪਾਂ ਪ੍ਰਾਪਰਟੀ ਕਰਕੇ ਮੁੜ ਕੇ ਲੜ ਲੜ ਮਾਰਦੇ ਆ ਜਦੋਂ ਨੌਂ ਵਿਆਹ ਕੇ ਆ ਜਾਂਦੀਆਂ।
ਆ ਇੱਧਰ ਭੰਨਿਆ ਜਾ ਰਿਹਾ ਜੀ ਖੋਲਤਾ ਗੇਟ। ਆਪੇ ਲੱਗ ਰਿਹਾ ਮਾਂ ਦਾ ਪੁੱਤ। ਕਹਿੰਦਾ ਆਪ ਭੰਨੂਗਾ ਪਤਾ ਕੀ ਹੈ ਸਾਰਿਆਂ ਨੇ ਇਹਨਾਂ ਨੇ
ਬਹੁਤ ਇਹ ਦੁਖੀ ਇਹ ਦੁਖੀ ਬਹੁਤ ਹੀ ਜੀ ਆਪਣੇ ਆਪ ਅੱਜ ਮੰਨ ਰਿਹਾ ਕਹਿੰਦਾ ਮੈਂ ਦੁਖੀ ਸੀ ਮੈਂ ਇੱਕ ਤਰ੍ਹਾਂ ਦਾ ਮੇਰੇ ਨਾਲ ਦਿਮਾਗੀ ਸ਼ੋਸ਼ਣ ਹੋ ਰਿਹਾ ਤੇ ਇੱਕ ਤਰ੍ਹਾਂ ਦਾ ਵੀ ਮੈਨੂੰ ਕਬਜ਼ੇ 'ਚ ਹੀ ਰੱਖ ਰੱਖਿਆ ਸੀ।
ਕਿਹਨੇ?
ਉਹਦੀ ਮਾਤਾ ਨੇ ਜੀ।
ਇਹਦੀ ਮਾਤਾ ਨੇ।
ਇਹਦੀ ਮਾਤਾ ਨੇ ਕੈਦ ਕਰਿਆ ਹੋਇਆ ਸੀ ਸਾਡੀ ਭੈਣ ਆ ਵੀਰਪਾਲ ਕੌਰ ਉਹ ਬਹੁਤ ਦੁਖੀ ਸੀ। ਤੇ ਉਹਨੇ ਅ, ਇਹਨਾਂ ਨੇ ਅੱਜ ਸਾਡਾ ਸਾਥ ਦਿੱਤਾ ਪ੍ਰਾਹੁਣਾ ਹੋਣ ਦਾ ਅੱਜ ਹੱਕ ਪੂਰਾ ਨਿਭਾਤਾ।
ਠੀਕ ਹੈ। ਸ਼ੁਰੂਆਤ ਫਿਰ ਕਿਹਨੇ ਕਰੀ ਹੈ?
ਸ਼ੁਰੂਆਤ ਨਿਹੰਗ ਸਿੰਘਾਂ ਨੇ ਜੀ। ਮਾਤਾ ਜੀ ਆਏ ਨੇ ਬਾਬਾ ਜੀ ਆਏ ਨੇ ਜਥੇਦਾਰ ਸਾਹਿਬ ਤੇ ਇਹਨਾਂ ਨੇ ਆ ਕੇ ਬਹੁਤ ਸਾਰਾ ਸਾਥ ਦਿੱਤਾ। ਇਹਨਾਂ ਦੇ ਸਹਿਯੋਗ ਨਾਲ ਅਸੀਂ ਆਪਣੀ ਭੈਣ ਨੂੰ ਅੱਜ ਹੱਕ ਦਿਵਾਤਾ।
ਕਹਿੰਦੇ 20 ਕਿੱਲਿਆਂ ਤੇ ਵਿਆਹੀ ਤੀ ਤੁਸੀਂ ਨੇ।
20 ਕਿੱਲਿਆਂ ਤੇ ਵਿਆਹੀ ਤੀ ਜੀ 20 ਕਿੱਲਿਆਂ ਤੇ ਵਿਆਹੀ ਤੀ ਜੀ ਪਰ।
ਖੜੀ ਭਾਈ ਬੰਦ ਕਰੀ ਮੜਾਇਆ ਕਹਿੰਦੇ ਹਾਂਜੀ।